ਇਹ ਜੋ ਗੁਜ਼ਰ ਰਿਹਾ ਹੈ ਸਮਾਂ ਨਹੀਂ, ਜ਼ਿੰਦਗੀ ਹੈ। ਦਿਲਾ ਪਾਬੰਦੀ ਲਾ ਕੇ ਰੱਖ ਆਪਣੇ ਜਜ਼ਬਾਤਾਂ ਤੇ, ਮੁਹੱਬਤ ਵਿੱਚ ਠੋਕਰ ਤੇਰੇ ਤੋਂ ਝੱਲ ਨਹੀਂ ਹੋਣੀ। ਅਕਸਰ ਬਿਨ ਵਜ੍ਹਾ ਹੀ ਲੋਕ ਖਫਾ ਹੋ ਜਾਂਦੇ ਨੇ, ਹੋਰਾਂ 'ਚ ਵਫਾ ਲੱਭਦੇ ਨੇ ਤੇ ਖੁਦ ਬੇਵਫਾ ਹੋ ਜਾਂਦੇ ਨੇ। ਜ਼ਿੰਦਗੀ ਵਿੱਚ ਦੁੱਖਾਂ ਦਾ ਹੋਣਾ ਵੀ ਜ਼ਰੂਰੀ ਹੈ, ਤਾਂ ਹੀ ਤਾਂ ਸਹੀ ਰਿਸ਼ਤਿਆਂ ਦੀ ਪਹਿਚਾਣ ਹੁੰਦੀ ਹੈ। ਭਰੋਸਾ ਤੇ ਸਾਹਾਂ ਦਾ ਵੀ ਨਹੀਂ ਹੁੰਦਾ, ਤੂੰ ਦੁਨੀਆ ਤੇ ਕਰੀ ਫਿਰਦਾ ਏ। ਮੁਹੱਬਤ ਬਹੁਤ ਸੋਹਣੀ ਚੀਜ਼ ਹੈ, ਬਸ ਜੇ ਨਿਭਾਉਣ ਦਾ ਚੱਜ ਹੋਵੇ। ਦਿਲ ਦੇ ਜ਼ਖਮ ਦਿਖਾਈ ਨਹੀਂ ਦਿੰਦੇ, ਪਰ ਤਕਲੀਫ ਬਹੁਤ ਦਿੰਦੇ ਨੇ। ਕਦੇ-ਕਦੇ ਸਮੇਂ ਨਾਲ ਸਭ ਕੁਝ ਠੀਕ ਨਹੀਂ ਹੁੰਦਾ, ਸਭ ਕੁਝ ਖਤਮ ਹੋ ਜਾਂਦਾ ਹੈ। ਸਭ ਦਾ ਕਰਦੇ ਕਰਦੇ ਖੁਦ ਨੂੰ ਗਵਾ ਬੈਠੇ, ਉਹੀ ਨਜ਼ਰੋਂ ਲੱਥ ਗਏ ਜੋ ਦਿਲ ਨੂੰ ਸੀ ਲਾ ਬੈਠੇ। ਫਿਕਰਾਂ ਦੇ ਦਰ ਛੱਡ ਕੇ ਯਾਰਾ, ਹਾਸਿਆਂ ਦਾ ਮੁੱਲ ਮੋੜ ਰਹੇ ਆਂ। ਪੱਲੇ ਨੇ ਕੁਝ ਟੁੱਟੀਆਂ ਸਤਰਾਂ, ਸਤਰਾਂ ਨੂੰ ਫਿਰ ਜੋੜ ਰਹੇ ਆਂ। ਅਫਸੋਸ ਹੈ ਆਪਣੀਆਂ ਉਮੀਦਾਂ ਤੇ, ਜੋ ਬਸ ਤੇਰੇ ਤੇ ਮੁੱਕ ਗਈਆਂ। ਸੰਜੋਗ ਢਿੱਲੇ ਤੇ ਕਿਸਮਤ ਤੇਜ਼ ਦੱਸੀ ਏ, ਇੱਕ ਫਕੀਰ ਨੇ ਮੁਹੱਬਤ ਤੋਂ ਪਰਹੇਜ਼ ਦੱਸੀ ਏ। ਦਰਦ ਤਾਂ ਸਭ ਦੀ ਜ਼ਿੰਦਗੀ 'ਚ ਹੁੰਦਾ ਏ, ਬਸ ਕੋਈ ਦੱਸ ਦਿੰਦਾ ਏ ਤੇ ਕੋਈ ਹੱਸ ਦਿੰਦਾ ਏ। ਦੁਨੀਆ 'ਚ ਹਰ ਚੀਜ਼ ਕੀਮਤੀ ਹੈ, ਮਿਲਣ ਤੋਂ ਪਹਿਲਾਂ ਤੇ ਗਵਾਉਣ ਤੋਂ ਬਾਅਦ। ਇਹ ਜ਼ਿੰਦਗੀ ਵੀ ਬੜੀ ਅਜੀਬ ਹੈ, ਕਦੇ ਹੱਸਦੇ ਨੂੰ ਵੀ ਰਵਾ ਦਿੰਦੀ ਹੈ, ਕਦੇ ਰੋਂਦੇ ਨੂੰ ਇੰਜ ਹਸਾ ਦਿੰਦੀ ਹੈ ਕਿ ਸਭ ਕੁਝ ਸੁਪਨਾ ਲੱਗਦਾ ਏ। ਇੱਕੋ ਕਹਾਣੀ ਨੂੰ ਬਾਰ-ਬਾਰ ਪੜ੍ਹਨ ਨਾਲ ਕਹਾਣੀ ਦਾ ਅੰਤ ਨਹੀਂ ਬਦਲਦਾ। ਜ਼ਿੰਦਗੀ ਆਪੇ ਸੋਹਣੀ ਹੋ ਜਾਂਦੀ ਏ ਜਦੋਂ ਨਾਲ ਖੜਨ ਵਾਲਾ ਇਨਸਾਨ ਚੰਗਾ ਹੋਵੇ। ਬਹੁਤ ਲੋਕਾਂ ਨਾਲ ਵਾਹ ਪਿਆ ਜ਼ਿੰਦਗੀ 'ਚ, ਜਦੋਂ ਜ਼ਿੰਮੇਵਾਰੀਆਂ ਨਾਲ ਵਾਹ ਪਿਆ ਤਾਂ ਫਿਰ ਪਤਾ ਲੱਗਾ। ਕਹਾਣੀ ਤਾਂ ਹਰ ਇੱਕ ਦੀ ਹੁੰਦੀ ਏ, ਕਿਸੇ ਦੀ ਪੂਰੀ ਹੁੰਦੀ ਏ, ਕਿਸੇ ਦੀ ਅਧੂਰੀ ਹੁੰਦੀ ਏ। ਮਸਲਾ ਤਾਂ ਮੁਹੱਬਤ ਵਿੱਚ ਵਫਾ ਦਾ ਏ, ਉਂਝ ਚਾਹਣ ਵਾਲਿਆਂ ਦੀ ਕੋਈ ਕਮੀ ਨਹੀਂ। ਸ਼ਕਲਾਂ ਵੇਖ ਕੇ ਪਿਆਰ ਨਹੀਂ ਹੁੰਦੇ, ਮੁਹੱਬਤ ਤੇ ਮੌਤ ਸਦਾ ਰੂਹ ਮੰਗਦੇ ਨੇ।
ਹਾਲ ਪੁੱਛਣ ਵਾਲੇ ਤਾਂ ਬਹੁਤ ਮਿਲਣਗੇ, ਤਲਾਸ਼ ਉਹਦੀ ਏ ਜੋ ਖਿਆਲ ਵੀ ਰੱਖੇ। ਦਿਲ ਵਿੱਚ ਰਹਿਣ ਵਾਲੇ ਅਕਸਰ ਜ਼ਿੰਦਗੀ ਚੋਂ ਚਲੇ ਜਾਂਦੇ ਨੇ। ਮੈਂ ਹੱਸਦਾ ਹਾਂ ਤਾਂ ਉਹ ਵੀ ਹੱਸਦਾ ਏ। ਮੈਂ ਗੱਲ ਸ਼ੀਸ਼ੇ ਦੀ ਕਰ ਰਿਹਾ, ਇਨਸਾਨ ਦੀ ਨਹੀਂ। ਹਾਲਾਤ ਵੀ ਨੀਂਦਾਂ ਉਡਾ ਦਿੰਦੇ ਨੇ। ਰਾਤਾਂ ਨੂੰ ਜਾਗਣ ਵਾਲਾ ਹਰ ਬੰਦਾ ਆਸ਼ਿਕ ਨਹੀਂ ਹੁੰਦਾ। ਕਿਸੇ ਨੂੰ ਪਾ ਲੈਣਾ ਮੁਹੱਬਤ ਨਹੀਂ, ਕਿਸੇ ਲਈ ਖੁਦ ਨੂੰ ਗਵਾ ਦੇਣਾ ਵੀ ਮੁਹੱਬਤ ਹੈ। ਅਕਸਰ ਦਿਲੋਂ ਉਤਰ ਜਾਂਦੇ ਨੇ ਦਿਲ ਵਿੱਚ ਰਹਿਣ ਵਾਲੇ। ਦਿਲ ਤੇ ਲੱਗੀਆਂ ਗੱਲਾਂ ਅਕਸਰ ਅੱਖ ਨਹੀਂ ਲੱਗਣ ਦਿੰਦੀਆਂ। ਕੁਝ ਲੋਕ ਸੁਪਨੇ ਵਰਗੇ ਹੁੰਦੇ ਨੇ, ਅੱਖ ਖੁੱਲੀ ਤੇ ਗੁੰਮ ਹੋ ਜਾਂਦੇ ਨੇ। ਟੁੱਟਣਾ ਵੀ ਜ਼ਰੂਰੀ ਹੈ ਜ਼ਿੰਦਗੀ 'ਚ ਉਸ ਰੱਬ ਨਾਲ ਜੁੜਨ ਲਈ। ਬੀਤਿਆ ਗਿਆ ਕੱਲ੍ਹ ਹਾਂ ਮੈਂ, ਯਾਦ ਆਊਂਗਾ ਪਰ ਵਾਪਸ ਨਹੀਂ। ਜਦੋਂ ਇਕੱਲੇ ਰਹਿਣ ਦੀ ਆਦਤ ਪੈ ਜਾਵੇ ਤਾਂ ਫਿਰ ਮਹਿਫਲਾਂ ਵਿੱਚ ਵੀ ਦਮ ਘੁੱਟਦਾ ਏ। ਅਸੀਂ ਇਸ਼ਕ 'ਚ ਨਹੀਂ, ਹਾਲਾਤਾਂ 'ਚ ਉਲਝੇ ਹੋਏ ਹਾਂ ਯਾਰਾ। ਹੱਸਣ ਦਾ ਮਤਲਬ ਖੁਸ਼ ਹੋਣਾ ਨਹੀਂ, ਦੁੱਖ ਲੁਕਾਉਣਾ ਵੀ ਹੁੰਦਾ ਹੈ। ਕੋਈ ਸ਼ੱਕ ਨਹੀਂ, ਉਮੀਦ ਤੇ ਦੁਨੀਆ ਟਿਕੀ ਹੋਈ ਏ। ਉਹਨੇ ਕੁਝ ਤਾਂ ਸੋਚਿਆ ਹੋਵੇਗਾ ਜਿੰਨੇ ਕਿਸਮਤ ਲਿਖੀ ਏ। ਬਹੁਤ ਔਖਾ ਸਫ਼ਰ ਹੁੰਦਾ ਏ ਨਰਮ ਦਿਲ ਤੋਂ ਪੱਥਰ ਹੋਣਾ। ਜ਼ਿੰਦਗੀ ਬੀਤ ਜਾਂਦੀ ਏ ਪਰ ਬੀਤਿਆ ਸਮਾਂ ਵਾਪਸ ਨਹੀਂ ਮੁੜਦਾ। ਦਿਲ ਉਦਾਸ ਹੋਵੇ ਤਾਂ ਮਹਿਫਲਾਂ ਵੀ ਸ਼ਮਸ਼ਾਨ ਲੱਗਦੀਆਂ ਨੇ। ਉਮੀਦ ਕਰਦਾ ਦੋਸਤੋ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।